ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ 82 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ 256 ਬੈੱਡਾਂ ਦੇ ਅਤੀ ਆਧੁਨਿਕ ਟਰੋਮਾ ਸੈਂਟਰ ਦਾ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਨੀਂਹ ਪੱਥਰ ਰੱਖਿਆ ਗਿਆ। ਇਹ ਟਰੋਮਾ ਸੈਂਟਰ 1.5 ਸਾਲ ਵਿੱਚ ਤਿਆਰ ਹੋਵੇਗਾ, ਜਿਸ ਨਾਲ ਐਮਰਜੈਂਸੀ ਮਰੀਜ਼ਾਂ ਨੂੰ ਚੰਡੀਗੜ੍ਹ ਜਾਂ ਪ੍ਰਾਈਵੇਟ ਹਸਪਤਾਲ ਜਾਣ ਦੀ ਲੋੜ ਨਹੀਂ ਪਵੇਗੀ। ਇਸ ਦੇ ਨਾਲ ਹੀ ਹਸਪਤਾਲ ਵਿੱਚ ਹੁਣ ਮਰੀਜ਼ਾਂ ਤੋਂ ਕੋਈ ਯੂਜ਼ਰ ਚਾਰਜ ਨਹੀਂ ਲਿਆ ਜਾਵੇਗਾ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸਿਹਤ ਕ੍ਰਾਂਤੀ ਸ਼ੁਰੂਆਤ ਕੀਤੀ ਸੀ। ਯੋਗਾ ਵੀ ਇੱਥੋਂ ਸ਼ੁਰੂ ਹੋਇਆ। ਜਿਹੜੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ ਪ੍ਰਾਇਮਰੀ ਕੇਅਰ, ਮੁਹੱਲਾ ਕਲੀਨਿਕ ਔਰ ਸੈਕੰਡਰੀ ਕੇਅਰ ਡਿਸਟ੍ਰਿਕਟ ਹਸਪਤਾਲ ਔਰ ਸਾਰਿਆਂ ਦੇ ਵਿੱਚ ਜਿਹੜੀਆਂ ਦਵਾਈਆਂ ਫ੍ਰੀ, ਉਹ ਵੀ ਇੱਥੋਂ ਸ਼ੁਰੂ ਹੋਇਆ। ਔਰ ਤੀਜਾ ਸੀ ਸਾਡਾ ਟਰਸ਼ਰੀ ਕੇਅਰ, ਜਿਹਦੇ ਵਿੱਚ ਸਾਡਾ ਮੈਡੀਕਲ ਕਾਲਜ ਆਉਂਦੇ ਆ ਔਰ ਜਿਹੜੀਆਂ Punjab Institute of Liver and Biliary Sciences ਆਉਂਦੇ ਆ। ਅੱਜ ਇੱਕ ਬਹੁਤ ਵੱਡਾ ਦਿਨ ਹੈ ਜੀ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ, ਪਟਿਆਲੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਕਹੂੰਗਾ ਮੈਂ, ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਲੋਕਾਂ ਦੀ ਸੇਵਾ ਵਾਸਤੇ। ਉਹਦੇ ਵਿੱਚ ਜਦੋਂ ਤੁਹਾਨੂੰ ਯਾਦ ਹੋਣਾ ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਕੋਈ ਐਕਸੀਡੈਂਟ ਦਾ ਕੇਸ ਆਉਂਦਾ ਸੀ, ਹੈਡ ਇੰਜਰੀ ਦਾ ਕੇਸ ਆਉਂਦਾ ਸੀ, ਕਹਿੰਦਾ ਸੀ ਚੰਡੀਗੜ੍ਹ ਲੈ ਜਾਓ ਜਾਂ ਪ੍ਰਾਈਵੇਟ 'ਚ ਲੈ ਜਾਓ। ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਮਰਜੈਂਸੀ ਦੇ ਉੱਪਰ 100 ਬੈੱਡਡ ਜਿਹੜੀ ਅਸੀਂ, ਤੁਹਾਨੂੰ ਯਾਦ ਹੋਣਾ ਵੀ ਅਸੀਂ ICU ਸ਼ੁਰੂ ਕੀਤਾ ਸੀ ਔਰ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਸਾਡੀ ਸਰਕਾਰ ਆਉਣ ਤੋਂ ਬਾਅਦ ਉੱਥੇ ਹਾਰਟ ਦੇ ਡਾਕਟਰ, ਬ੍ਰੇਨ ਦੇ ਡਾਕਟਰ, ਇਹਦੀ ਸਾਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਲੈਬ ਸ਼ੁਰੂ ਹੋਈਆਂ। ਤੇ ਅੱਜ ਜਿਹੜਾ ਹੈਗਾ ਅਸੀਂ 256 ਬੈੱਡ ਦਾ ਜਿਹੜਾ ਹੈਗਾ ਉਹ ਟਰੋਮਾ ਸੈਂਟਰ, ਉਹਦੇ ਨਾਲ ਜਿਹੜਾ 50 ਬੈੱਡ ਦਾ ਉਹ ਆਲਮੋਸਟ ਇਸ ਸਾਲ ਦੇ ਵਿੱਚ ਤਿਆਰ ਹੋ ਜਾਏਗਾ। ਇਹਨੂੰ ਲੱਗਣਗੇ 16-18 ਮਹੀਨੇ ਤੇ ਇਹ 256 ਬੈੱਡ ਹੋਣਗੇ, 82 ਕਰੋੜ ਰੁਪਈਆ ਇਹਦੇ ਤੇ ਖਰਚਾ ਆਏਗਾ। ਔਰ ਨਾਲ ਜਿਹੜਾ 50 ਬੈੱਡ ਦਾ ਮਿਲਾ ਕੇ ਸਾਡੇ ਕੋਲੇ 300 ਤੋਂ ਵੱਧ ਜਿਹੜੇ ਐਮਰਜੈਂਸੀ ਦੇ ਬੈੱਡ ਹੋ ਜਾਣਗੇ। ਕਿਸੇ ਵੀ ਇੱਕ ਵੀ ਮਰੀਜ਼ ਨੂੰ ਸਾਨੂੰ ਰੈਫਰ ਨਹੀਂ ਕਰਨਾ ਪਏਗਾ ਕਿ ਸਾਡੇ ਕੋਲੇ ਵੈਂਟੀਲੇਟਰ ਬੈੱਡ ਹੈ। ਇਹ ਬਹੁਤ ਵੱਡੀ ਜਿਹੜੀ ਹੈਗੀ ਆ ਮਰੀਜ਼ਾਂ ਨੂੰ ਜਿਹੜੀ ਇਹ ਸਹੂਲਤ ਮਿਲੇਗੀ। ਇਹਦੇ ਨਾਲ ਨਾਲ ਜਿਹੜੇ ਬੱਚੇ ਇੱਥੇ ਕੰਮ ਕਰਦੇ ਆ, ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਆ, ਅਸੀਂ ਉਹਨਾਂ ਨੂੰ ਜੂਨੀਅਰ ਰੈਜ਼ੀਡੈਂਟ ਕਹਿੰਦੇ ਆ, ਉਹਨਾਂ ਦੇ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਹੀ ਮਾਡਰਨ, ਜਿਹਦੇ ਵਿੱਚ ਉਹਨਾਂ ਦੇ ਬਹੁਤ ਵਧੀਆ ਕਮਰੇ ਆ, ਜਿਹਦੇ ਵਿੱਚ ਏਸੀ ਲਾਉਣ ਦੀ ਪ੍ਰੋਵੀਜ਼ਨ ਹੈ ਔਰ ਉਹਦੇ ਨਾਲ ਉਹਨਾਂ ਦੀ ਉੱਥੇ ਮੈਸ, ਸਪੋਰਟਸ ਦੀ ਫੈਸਿਲਿਟੀ, ਉਹ ਸਾਰਾ ਜਿਹੜਾ ਉਹ ਵੀ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ 15 ਕਰੋੜ ਰੁਪਏ ਦੇ ਨਾਲ ਉਹ ਤਿਆਰ ਹੋਏਗਾ। ਇਹਦੇ ਨਾਲ ਇੱਕ ਜਿਹੜੇ ਪੇਸ਼ੈਂਟਸ ਹੁੰਦੇ ਆ ਐਮਰਜੈਂਸੀ ਚੋਂ, OPD ਚੋਂ, ਉਹਨਾਂ ਨੂੰ ਪਹਿਲਾਂ ਲੈਬੋਰਟਰੀ ਲੱਭਣੀ ਪੈਂਦੀ ਆ, ਫਿਰ ਪੈਸੇ ਕਿਤੇ ਹੋਰ ਦੇਣ ਵਾਸਤੇ ਜਮ੍ਹਾਂ ਕਰਾਉਣ ਲਈ ਜਾਣਾ ਪੈਂਦਾ। ਉਹਦੇ 'ਚ ਦੋ ਚੀਜ਼ਾਂ ਹੋਈਆਂ। ਇੱਕ ਤਾਂ ਹੈਗਾ ਕਿ ਪੇਸ਼ੈਂਟ ਨੇ ਕਿਤੇ ਨਹੀਂ ਜਾਣਾ, ਉੱਥੇ ਹੀ ਟੈਸਟ ਹੋ ਜਾਣੇ ਆ, ਸਾਰਾ ਕੁਝ ਉੱਥੇ ਹੋਣਾ, ਸਾਰੀ ਫੈਸਿਲਿਟੀ ਉੱਥੇ ਹੋਣੀ ਆ। ਤੇ ਦੂਜੀ ਗੱਲ ਹੈ ਪੈਸੇ ਦੇਣ ਦਾ ਟਾਂਟਾ ਹੀ ਖਤਮ ਕਰਤਾ ਜੀ। ਹੁਣ ਕੀ ਹੈ ਕਿ ਪਹਿਲਾਂ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਦੀ ਸਰਕਾਰ ਨੇ ਪਹਿਲਾਂ ਬਿਜਲੀ ਦੇ ਬਿੱਲ 90% ਪਰਿਵਾਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਤੇ ਹੁਣ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਨਵੀਂ ਸਕੀਮ ਲੈ ਕੇ ਆਇਆ, ਜੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਤੋਹਫਾ ਦਿੱਤਾ ਹੈ, ਉਹ ਹੈਗਾ ਕਿ ਹਸਪਤਾਲ ਦਾ 100% ਬਿੱਲ ਜ਼ੀਰੋ। ਬਹੁਤ ਸਾਰੇ ਪੇਸ਼ੈਂਟਸ ਮੈਨੂੰ ਦਿਖਾ ਰਹੇ ਸੀਗੇ, ਹੁਣ ਪੈਸੇ ਜਮ੍ਹਾਂ ਕਰਾਉਣੇ ਨਹੀਂ, ਜਿਹੜੀ ਬਹੁਤ ਸਾਰੇ ਮੇਰੇ ਭਰਾ ਪੱਤਰਕਾਰ ਵੀ ਪੁੱਛਦੇ ਹੁੰਦੇ ਸੀ, ਲੋਕ ਵੀ ਪੁੱਛਦੇ ਹੁੰਦੇ ਸੀ ਵੀ ਤੁਸੀਂ ਇਹਦੇ 'ਚ ਯੂਜ਼ਰ ਚਾਰਜਸ ਤਾਂ ਹੈਗੇ ਆ ਜੀ। ਹੁਣ ਸਾਰੇ ਯੂਜ਼ਰ ਚਾਰਜਸ ਖਤਮ ਹੋ ਗਏ। ਕਿਸੇ ਨੇ ਦਵਾਈ ਖਰੀਦਣ ਨਹੀਂ ਜਾਣਾ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ 100% ਲੋਕਾਂ ਦਾ 10 ਲੱਖ ਦਾ ਹਰ ਪਰਿਵਾਰ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਨਾ। ਉਹਦੇ ਵਿੱਚ ਦਵਾਈਆਂ ਵੀ ਸ਼ਾਮਲ ਹੈ, ਉਹਦੇ ਵਿੱਚ ਸਾਰੇ ਟੈਸਟ, CT scan, MRI, operation ਦੀ ਫੀਸ, ਜੋ ਵੀ ਤੁਸੀਂ ਨਾਂ ਲੈ ਸਕਦੇ ਹੋ, ਸਾਰੇ ਚਾਰਜਸ ਉਹਦੇ ਵਿੱਚ ਇਨਕਲੂਡਡ ਹੈ। ਮਰੀਜ਼ ਨੇ ਇੱਕ ਨਿੱਕਾ ਪੈਸਾ ਨਹੀਂ ਦੇਣਾ। ਮਰੀਜ਼ ਨੇ ਸਿਰਫ ਟਾਈਮ ਸਿਰ ਆ ਕੇ ਆਪਣਾ ਇਲਾਜ ਕਰਾਉਣਾ ਔਰ ਤੰਦਰੁਸਤ ਹੋ ਕੇ ਆਪਣੇ ਘਰ ਜਾਣਾ, ਔਰ ਉਹਨੂੰ ਜਾਣ ਲੱਗੇ ਉਹਨੂੰ ਜ਼ੀਰੋ ਜ਼ੀਰੋ ਬਿੱਲ ਮਿਲੇਗਾ ਉਹਨੂੰ ਕਿ ਤੁਹਾਡਾ ਜਿਹੜਾ ਖਰਚਾ ਹੋਇਆ ਇੱਥੇ ਜ਼ੀਰੋ, 1 ਰੁਪਈਆ ਵੀ ਖਰਚ ਨਹੀਂ ਹੋਇਆ, ਜ਼ੀਰੋ ਖਰਚਾ ਹੋਇਆ ਤੁਹਾਡਾ। ਸੋ ਇਹ ਪਟਿਆਲੇ ਦੇ ਲੋਕਾਂ ਵਾਸਤੇ ਬਹੁਤ ਵੱਡਾ ਦਿਨ ਹੈ। ਸੋ ਮੈਂ ਪਟਿਆਲੇ ਦੀ ਜਿਹੜੀ ਸਾਰੀ ਜਿੰਨੇ ਵੀ ਸਾਡੇ ਭਰਾ ਆ ਔਰ ਆਸ-ਪਾਸ ਦੇ, ਕਿਉਂਕਿ ਜਿਹੜਾ ਇਹ ਸਾਡਾ ਮੈਡੀਕਲ ਕਾਲਜ ਹੈ, ਇਹ ਘੱਟੋ ਘੱਟ ਵੀ 8-10 ਜ਼ਿਲ੍ਹਿਆਂ ਨੂੰ, ਹਰਿਆਣੇ ਤੋਂ ਵੀ ਪੇਸ਼ੈਂਟਸ ਬਹੁਤ ਆਉਂਦੇ ਆ ਸਾਡੇ ਕੋਲੇ, ਤੇ ਉਹਨਾਂ ਸਾਰਿਆਂ ਵਾਸਤੇ ਵੀ ਇਹ ਬਹੁਤ ਵੱਡੀ ਸਹੂਲਤ ਜਿਹੜੀ ਹੈ, ਜਿਹੜੀ ਸੁਵਿਧਾ ਲੋਕਾਂ ਦੇ ਵਾਸਤੇ ਹੋਏਗੀ। ਸੋ ਮੈਂ ਇੱਕ ਵਾਰੀ ਫਿਰ ਆਪਣੀ ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਸਰ 10 ਲੱਖ ਦੀ
ਜ਼ੀਰੋ ਬਿੱਲ, ਸਾਰੇ ਪੇਸ਼ੈਂਟ ਜੋ ਬਾਹਰ ਹੈਗੇ, ਇਹ ਸਾਰੇ
ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ, ਆ ਸਾਰੇ ਮੇਰੇ ਕੋਲ ਆਏ ਜੀ ਜਿਹੜੇ ਮਰੀਜ਼ਾਂ ਦੇ, ਹਾਂ ਆ ਪੇਸ਼ੈਂਟਸ ਬੈਠੇ ਹੋਏ ਆ ਸਾਰੇ ਜੀ।
ਮਰੀਜ਼ ਹੀ ਹੈਗੇ ਆ ਸਰ।
ਦੇਖੋ, ਇਹ ਸਾਰੇ ਮਰੀਜ਼ਾਂ ਦੇ ਕੋਲੇ ਜ਼ੀਰੋ ਬਿੱਲ ਆ। ਆ ਫੜੋ ਜੀ। ਇਹ ਹਸਪਤਾਲਾਂ ਦੇ ਬਿੱਲ ਜ਼ੀਰੋ ਕਰਤੇ ਜੀ। ਔਰ ਮੈਂ ਦੂਜੀ ਗੱਲ ਇਹ ਐਡ ਕਰਨੀ ਚਾਹੁੰਦਾ ਵੀ ਕਾਰਡ ਬਣਾਉਣ ਨੂੰ ਟਾਈਮ ਲੱਗ ਸਕਦਾ, ਬਟ ਸਕੀਮ ਲਾਗੂ ਹੋ ਚੁੱਕੀ ਆ। ਜਿਹੜੇ ਵੀ ਕਿਸੇ ਮੇਰੇ ਭੈਣ ਭਰਾ ਨੂੰ, ਰੱਬ ਕਰੇ ਲੋੜ ਨਾ ਪਵੇ, ਅਸੀਂ ਅਰਦਾਸ ਕਰਦੇ ਹਾਂ ਵੀ ਤੁਸੀਂ ਤੰਦਰੁਸਤ ਰਹੋ, ਬਟ ਜਿਹਨੂੰ ਹਸਪਤਾਲ ਜਾਣਾ ਪਵੇ, ਉਹ ਹਸਪਤਾਲ ਵਿੱਚ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਨਾਲ ਲੈ ਕੇ ਜਾਣਾ। ਮੌਕੇ ਤੇ ਉਸੇ ਵੇਲੇ ਉੱਥੇ ਕਾਰਡ ਬਣ ਕੇ, ਇਹ ਸਾਰੇ ਸਾਡੇ ਸਰਕਾਰੀ ਮੈਡੀਕਲ ਕਾਲਜਸ ਤੇ ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ ਜਿਹੜੇ ਸਾਡੇ ਹੈਗੇ ਆ, ਇਹ 65 ਦੇ ਕਰੀਬ ਹਸਪਤਾਲ ਹੈ, ਇਹਨਾਂ ਦੇ ਵਿੱਚ ਸੁਵਿਧਾ ਹੈਗੀ ਆ ਕਿ ਮੌਕੇ ਤੇ ਹੀ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਆਪਣੇ ਘਰ ਜਾਓ, ਤੰਦਰੁਸਤ ਕਰੋ, ਆਪਣੇ ਪਰਿਵਾਰ ਦੀ ਪਰਵਰਿਸ਼ ਕਰੋ।
ਡਾਕਟਰ ਸਾਹਿਬ, ਜਿਹੜਾ ਕੋਈ ਸਿੰਗਲ ਮੈਨ ਹੈ, ਮੰਨ ਲਓ ਕਿਸੇ ਦਾ ਹਸਬੈਂਡ ਡੈਥ ਹੋ ਗਈ, ਵਾਈਫ ਹੈ ਇਕੱਲੀ ਜਾਂ ਵਾਈਫ ਜਾਂ ਹਸਬੈਂਡ ਇਕੱਲਾ ਹੈ ਜਾਂ ਬੱਚੇ ਮੈਰਿਡ ਹੋ ਗਏ, ਸਿੰਗਲ ਰਹਿ ਗਿਆ, ਉਹਦਾ ਕਾਰਡ ਨਹੀਂ ਬਣ ਰਿਹਾ, ਉਹਦਾ ਕਾਰਡ?
ਦੇਖੋ, ਸਾਰਿਆਂ ਦੇ ਕਾਰਡ ਬਣ ਰਹੇ ਆ। ਕੁਛ ਇੱਕ ਜਿਹੜੀਆਂ ਹੈਗੀਆਂ, ਜਿਵੇਂ NHA ਦਾ ਪੋਰਟਲ ਹੈ, ਇਹਦੇ ਵਿੱਚ 2, 3, 4 ਸਟੈਪਸ ਹੈਗੇ ਆ, ਲੇਕਿਨ ਅਸੀਂ ਉਹਦਾ ਬੰਦੋਬਸਤ ਕਰਤਾ ਵੀ ਜੇ ਇਕੱਲਾ ਬੰਦਾ ਵੀ ਆ, ਸਿੰਗਲ ਬੰਦਾ ਵੀ ਆ, ਉਹਦਾ ਅਜੇ ਜਿੱਥੇ ਆਪਣੇ ਸੁਵਿਧਾ ਸੈਂਟਰ ਜਾਂ ਜਿਹੜਾ CSC ਹੈ ਜਾਂ ਜਿਹਨੂੰ ਅਸੀਂ VLE ਕਹਿੰਦੇ, ਉੱਥੇ ਕਾਰਡ ਨਹੀਂ ਉਹਦਾ ਬਣ ਰਿਹਾ। ਬਟ ਜੇ ਉਹ ਹਸਪਤਾਲ 'ਚ ਆਏਗਾ ਤਾਂ ਸਾਡੇ ਕੋਲ ਹਸਪਤਾਲ 'ਚ ਅਸੀਂ ਪ੍ਰੋਵੀਜ਼ਨ ਕਰਦੇ ਵੀ ਉਹਦਾ ਮੌਕੇ 'ਤੇ ਕਾਰਡ ਬਣਾ ਕੇ ਉਹਦਾ ਇਲਾਜ ਵੀ ਫ੍ਰੀ ਕਰਦੇ।
ਡਾਕਟਰ ਸਾਹਿਬ, 10 ਲੱਖ ਦੀ ਸਕੀਮ ਤੇ ਜ਼ਰੂਰ ਸ਼ੁਰੂ ਕਰ ਦਿੱਤੀ ਹੈ, ਪਰ ਅਵੇਅਰਨੈਸ ਦੀ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ। ਮਰੀਜ਼ ਹਜੇ ਵੀ ਕਹਿ ਰਹੇ ਨੇ ਕਿ ਕਾਰਡ ਜ਼ਰੂਰ ਬਣਾਏ ਜਾਂਦੇ ਨੇ, ਪਰ ਸਾਨੂੰ ਕਲੀਅਰ ਦੱਸਿਆ ਨਹੀਂ ਜਾ ਰਿਹਾ ਕਿ ਕਿਹੜੀ ਕਿਹੜੀ ਦਵਾਈਆਂ ਜਾਂ ਕਿ ਕਿਸ ਤਰ੍ਹਾਂ ਦਾ ਇਲਾਜ ਹੋਏਗਾ ਸਾਡੇ ਨਾਲ।
ਮੈਂ ਜਿਹੜਾ ਹੈਗਾ ਇਹ ਕਮੀ ਮੀਡੀਆ ਪੂਰੀ ਕਰ ਸਕਦਾ ਜੀ। ਸਾਡਾ ਸੁਨੇਹਾ ਤੁਸੀਂ ਹਰ ਘਰ ਤੱਕ ਪਹੁੰਚਾ ਸਕਦੇ ਹੋ। ਇਹਦੇ ਵਿੱਚ ਮੈਂ ਇਹ ਗੱਲ ਬੜਾ, ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ, ਇਹਦਾ ਜਵਾਬ ਸੁਣਨ ਵਾਲਾ। ਇਹਦੇ ਵਿੱਚ ਦੋ ਤਰ੍ਹਾਂ ਦੇ ਹਸਪਤਾਲ ਹੈ। ਇੱਕ ਤਾਂ ਹੈਗੇ ਸਰਕਾਰੀ ਹਸਪਤਾਲ, ਨਾਲ ਹੋ ਗਏ ਮੈਡੀਕਲ ਕਾਲਜ, ਇੱਕ ਆ ਗਏ ਪ੍ਰਾਈਵੇਟ ਹਸਪਤਾਲ। ਜਿਹੜੇ ਤਾਂ ਸਰਕਾਰੀ ਹਸਪਤਾਲ 'ਚ ਹੈ, ਉਹਦੇ 'ਚ ਜਿਹੜੀ ਮਰਜ਼ੀ ਬਿਮਾਰੀ ਹੋਵੇ, ਬੰਦਾ ਪੰਜਾਬ ਦਾ ਚਾਹੀਦਾ, ਜਿਹੜੀ ਮਰਜ਼ੀ ਉਹਦੀ ਉਮਰ ਹੋਵੇ, ਧਰਮ, ਜਾਤ, ਕੋਈ ਕ੍ਰਾਈਟੇਰੀਆ ਨਹੀਂ, ਹਰ ਬਿਮਾਰੀ ਦਾ ਇਲਾਜ ਹੋਊਗਾ।
100% ਫ੍ਰੀ ਹੋਏਗਾ। ਜਿਹੜੇ ਪ੍ਰਾਈਵੇਟ ਹਸਪਤਾਲ ਹੈ, ਉਹਦੇ ਵਿੱਚ ਸਿਰਫ ਜਿਹੜੇ ਹੈਗੇ ਆ 98 ਪੈਕੇਜ ਅਸੀਂ ਉਹਨੂੰ ਕਹਿੰਦੇ ਆ, 2200 ਉੱਥੇ ਵੀ ਫ੍ਰੀ ਹੈ, ਬਟ 98 ਜਿਹੜੇ ਕੁਛ ਇੱਕ ਅਸੀਂ ਰਿਜ਼ਰਵ ਕੀਤੇ। ਜਿਵੇਂ ਮੈਂ ਮਿਸਾਲ ਦੇ ਤੌਰ ਤੇ ਕਹਿੰਦਾ ਵੀ ਜਿਵੇਂ ਗੋਡਿਆਂ ਦਾ ਆਪਰੇਸ਼ਨ ਕਰਨਾ, ਉਹ ਰਿਜ਼ਰਵ ਪੈਕੇਜ ਹੈ, ਉਹ ਤੁਸੀਂ ਸਰਕਾਰੀ 'ਚ ਕਰਾ ਸਕਦੇ ਹੋ। ਇਸੇ ਤਰ੍ਹਾਂ ਸਿਜ਼ੇਰੀਅਨ ਹੈ, ਕਿਉਂਕਿ ਇਹ ਤੁਹਾਨੂੰ ਯਾਦ ਹੋਣਾ ਕਿ ਛੱਤੀਸਗੜ੍ਹ 'ਚ ਹੋਇਆ ਸੀਗਾ, ਉਹਨਾਂ ਨੇ ਸਾਰਿਆਂ ਦੇ ਬੱਚੇਦਾਨੀਆਂ ਕੱਢਤੀਆਂ ਨਾਲ, ਕਿਉਂਕਿ ਪੈਸੇ ਵੱਧ ਮਿਲਦੇ ਸੀ। ਸੋ ਕੁਛ ਇੱਕ ਪੈਕੇਜ ਹੈ ਜਿੱਥੇ ਜਿਹੜਾ ਸੀਗਾ ਵੀ ਸਾਨੂੰ ਜਾਂ ਉਹਨਾਂ ਲਈ ਵਾਇਬਲ ਨਹੀਂ ਹੈ ਜਾਂ ਉਹਨਾਂ ਦਾ ਮਿਸਯੂਜ਼ ਹੋਣ ਦਾ ਪੋਟੈਂਸ਼ੀਅਲ ਜ਼ਿਆਦਾ ਹੈ। ਸਿਰਫ 98 ਪੈਕੇਜ ਹੈ, ਉਹ ਮੈਂ ਰਿਵਿਊ ਕਰ ਰਿਹਾ। ਉਹ ਅਸੀਂ ਹੋਰ ਜ਼ਿਆਦਾ ਐਡ ਕਰਨ ਜਾ ਰਹੇ ਹਾਂ, ਡਾਕਟਰਾਂ ਨਾਲ ਸਲਾਹ ਕਰ ਰਹੇ ਹਾਂ, ਮਰੀਜ਼ਾਂ ਤੋਂ ਫੀਡਬੈਕ ਲੈ ਰਹੇ ਹਾਂ ਕਿ ਸਾਨੂੰ ਆਹ ਆਹ ਵਾਲੀ ਸੁਵਿਧਾ ਵੀ ਸਾਨੂੰ ਦੇ ਦਿਓ, ਉਹ ਵੀ ਦੇ ਦਾਂਗੇ ਅਸੀਂ, ਉਹ ਅਸੀਂ ਹੋਰ ਘਟਾ ਦਾਂਗੇ। ਬਾਕੀ ਜਿਹੜਾ ਨੈਸ਼ਨਲ ਲੈਵਲ ਤੇ ਬਾਕੀ ਸਟੇਟਸ ਦੇ ਵਿੱਚ ਕਿਤੇ 400 ਆ, ਕਿਤੇ 5000 ਰਿਜ਼ਰਵ ਪੈਕੇਜ, ਸਾਡੇ ਸਿਰਫ 98 ਆ। ਉਹਦੀ ਮੈਂ ਲਿਸਟ ਜਾਰੀ ਕਰ ਚੁੱਕਿਆ, ਮੀਡੀਆ ਨਾਲ ਵੀ ਸ਼ੇਅਰ ਕਰ ਚੁੱਕਿਆ, ਤੁਹਾਡੇ ਨਾਲ ਵੀ ਸਾਰਿਆਂ ਨਾਲ ਭਰਾਵਾਂ ਨਾਲ ਸ਼ੇਅਰ ਕਰ ਦਾਂਗਾ, ਇਕੱਲੇ ਇਕੱਲੇ ਬੰਦੇ ਤੱਕ ਪਹੁੰਚਾ ਦਿਓ। ਦੋ ਚੀਜ਼ਾਂ ਸ਼ੇਅਰ ਕਰ ਰਿਹਾ ਮੈਂ, ਮੇਰੀ ਜਿਹੜੀ ਫੇਸਬੁੱਕ ਤੇ ਜਾ ਕੇ ਵੀ ਲੋਕ ਦੇਖ ਸਕਦੇ ਆ, ਮੇਰੇ ਜਿੰਨੇ ਸੋਸ਼ਲ ਮੀਡੀਆ ਹੈਂਡਲ ਹੈ ਉਹਨਾਂ ਤੇ ਵੀ ਜਾ ਕੇ ਦੇਖ ਸਕਦੇ ਆ। ਉਹਦੇ ਵਿੱਚ ਇੱਕ ਤਾਂ ਹੈਗਾ ਜਿਹੜੇ ਲਿਸਟ ਆਫ ਅੰਪੈਨਲਡ ਹਸਪੀਟਲ, ਜਿਹੜਾ ਇਹ ਵਲੰਟੀਅਰ ਹੈ, ਮਤਲਬ ਜੇ ਬੰਦਾ ਕੋਈ ਵਲੰਟੀਅਰ ਨਹੀਂ ਕਰਦਾ, ਹਸਪੀਟਲ ਨਹੀਂ ਹੋਇਆ, ਹੋ ਸਕਦਾ ਉਹ ਬਾਅਦ ਵਿੱਚ ਰਜਿਸਟਰ ਹੋਵੇ, ਹੁਣ ਸਾਰਿਆਂ ਨੂੰ ਹੋਣਾ ਪਏਗਾ। ਲਿਸਟ ਆਫ ਇਹ ਦੇਖ ਲਓ ਵੀ ਹਸਪੀਟਲ ਅੰਪੈਨਲਡ ਹੈ, ਉਹ ਵਾਲਾ ਪੈਕੇਜ ਉਹਨਾਂ ਕੋਲੇ ਹੈ। ਅਦਰਵਾਈਜ਼ ਆਪਾਂ ਜਿਹੜੀ ਆਪਣੇ ਜਿਹੜੇ ਹੈਗੇ ਨਾ, ਬਹੁਤ ਸਾਰੇ ਇਹਦੇ ਨਾਲ ਝਗੜੇ ਨਹੀਂ ਹੋਣਗੇ। ਔਰ ਇਹ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਕੀਮ ਹੈ, ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਹ ਮਰੀਜ਼ਾਂ ਵਾਸਤੇ ਤਾਂ ਵਰਦਾਨ ਹੋ ਗਈ। ਮੈਂ ਹਰ ਰੋਜ਼ ਮੇਰੇ ਕੋਲੇ ਦੋ ਤਿੰਨ ਫੋਨ ਆਉਂਦੇ ਆ ਜੀ, ਸਾਡੇ ਬੰਦੇ ਦਾ ਐਕਸੀਡੈਂਟ ਹੋਇਆ ਸੀਗਾ, ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋ ਗਿਆ, 17 ਲੱਖ ਰੁਪਏ ਦਾ ਬਿੱਲ ਹੈ, 10 ਲੱਖ ਰੁਪਏ ਦਾ ਬਿੱਲ ਹੈ, ਅਸੀਂ 8 ਲੱਖ ਰੁਪਈਆ, 12 ਲੱਖ ਰੁਪਈਆ ਜਮ੍ਹਾਂ ਕਰਾ ਚੁੱਕੇ ਹਾਂ, ਸਾਨੂੰ ਲਾਸ਼ ਨਹੀਂ ਦੇ ਰਹੇ, ਬੰਦਾ ਸਾਡਾ ਮਰ ਗਿਆ। ਬੰਦਾ ਮਰ ਗਿਆ ਜੀ, ਪਰਿਵਾਰ ਕਰਜ਼ਾ ਚੁੱਕ ਚੁੱਕਿਆ, ਲਾਸ਼ ਹਸਪਤਾਲ 'ਚ ਪਈ ਆ। ਇਹ ਮਤਲਬ ਕੋਈ ਛੋਟੀ ਗੱਲ ਨਹੀਂ ਹੈ ਜੀ। ਜਿਹੜੇ ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਈਵਨ ਕਰਮਚਾਰੀ ਹੈ, ਜਾਂ ਜਿਹੜੇ ਵਪਾਰੀ ਆ, ਛੋਟੇ ਵਪਾਰੀ ਆ, ਉਹਨਾਂ ਵਾਸਤੇ ਬਹੁਤ ਵੱਡਾ ਵਰਦਾਨ ਹੈ। ਬਟ ਇਹਦੇ ਨਾਲ ਨਾਲ ਜਿਹੜਾ ਸਾਡਾ ਯੂਥ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਕਾਰਡ ਬਣਾਉਂਦੇ ਹਾਂ ਅਸੀਂ, 23 ਰੁਪਈਏ ਉਹਦੇ, 20 ਰੁਪਏ ਪਹਿਲਾਂ, 3 ਰੁਪਈਏ ਜਦੋਂ ਕਾਰਡ ਉਹਨਾਂ ਨੇ ਲੋਕਾਂ ਦੇ ਘਰ ਜਾ ਕੇ ਦੇ ਕੇ ਆਉਣਾ, ਅਸੀਂ ਉਹਨਾਂ ਨੂੰ ਇਮੀਡੀਏਟਲੀ 20 ਰੁਪਏ ਲਾ ਕੇ ਚੱਲੋ। ਤੇ ਜਿਹੜੇ ਵੀ ਬੱਚੇ ਕੋਲੇ ਲੈਪਟਾਪ ਹੈਗਾ, ਉਹ ਸਾਡੇ ਕੋਲੇ ਆ ਜਾਓ ਤੁਸੀਂ, ਸਾਡੇ ਜਿਹੜੇ ਸਿਹਤ ਮਹਿਕਮੇ ਦੇ ਸਾਡੇ ਸਿਵਲ ਸਰਜਨ ਨੂੰ, ਡਿਪਟੀ ਕਮਿਸ਼ਨਰ ਆਫਿਸ ਨੂੰ, ਸਾਡੇ ਜਿਹੜੇ ਤੁਹਾਡੇ ਚੁਣੇ ਹੋਏ ਪ੍ਰਤੀਨਿਧੀ ਆ, ਜਾਂ ਜਿਹੜੇ ਯੂਥ ਦੇ ਕੋਆਰਡੀਨੇਟਰ ਆ, ਜਿਹੜੇ ਸਾਡਾ ਸਟੇਟ ਦਾ ਯੂਥ ਵਿੰਗ ਆ, ਜਿਹੜਾ ਆਪਣਾ ਯੂਥ ਡਿਵੈਲਪਮੈਂਟ ਬੋਰਡ ਆ, ਜਿਹੜਾ ਕਿ ਸਰਕਾਰ ਦਾ ਇੱਕ ਵਿੰਗ ਆ, ਉਹਦੇ ਕਿਸੇ ਵੀ ਕਰਮਚਾਰੀ ਨੂੰ, ਕਿਸੇ ਨੂੰ ਵੀ ਤੁਸੀਂ ਅਪਰੋਚ ਕਰ ਸਕਦੇ ਹੋ। ਤੁਸੀਂ ਸਾਡੇ ਕੋਲ ਲੈਪਟਾਪ ਲੈ ਕੇ ਆਓ। ਜੇ ਤੁਸੀਂ ਪੜ੍ਹਦੇ ਹੋ, ਜੇ ਹਾਊਸ ਵਾਈਫ ਹੋ, ਲੇਕਿਨ ਤੁਹਾਨੂੰ ਕੰਪਿਊਟਰ ਦਾ ਕੰਮ ਆਉਂਦਾ, ਤੇ ਅਸੀਂ ਤੁਹਾਨੂੰ, ਤੁਸੀਂ ਘੱਟੋ ਘੱਟ ਵੀ 800 ਤੋਂ 1000 ਰੁਪਈਆ ਰੋਜ਼ ਕਮਾਓਗੇ। ਔਰ ਇਸ ਤੋਂ ਬਾਅਦ ਅਸੀਂ ਬਹੁਤ ਸਾਰੇ ਸਿਹਤ ਮਿੱਤਰ ਜਿਨ੍ਹਾਂ ਨੇ ਹਸਪੀਟਲ ਦੇ ਕਲੇਮ ਸੈਟਲ ਕਰਨੇ ਆ, ਉਹਨਾਂ ਦੇ ਬਿੱਲ ਭਰਨੇ ਆ, ਸਾਰਾ ਕੁਝ ਪ੍ਰੋਸੈਸ ਕਰਨੀ ਆ, ਡਾਟਾ ਐਂਟਰੀ ਕਰਨੀ ਆ, ਵੈਰੀਫਿਕੇਸ਼ਨ ਕਰਨੀ ਆ। ਸੋ ਅਸੀਂ ਬਹੁਤ ਸਾਰੇ ਸਿਹਤ ਮਿੱਤਰ ਬਣਾਉਣੇ ਆ, ਜਿਹੜੇ ਬੈਸਟ ਪਰਫਾਰਮਰ ਹੋਣਗੇ ਅਸੀਂ ਉਹਨਾਂ ਨੂੰ ਜੌਬਸ ਵੀ ਦਿਆਂਗੇ। ਸੋ ਇਹਦੇ ਨਾਲ ਹਜ਼ਾਰਾਂ ਜੌਬਸ ਵੀ ਕ੍ਰੀਏਟ ਹੋਣਗੀਆਂ। ਜਿਹੜੇ ਸਾਡੇ ਪੈਨਸ਼ਨਰਸ ਆ, ਜਾਂ ਜਿਹੜੇ EMPLOYEES ਹੈਗੇ ਆ, ਉਹਨਾਂ ਦੀ ਰੀਇੰਬਰਸਮੈਂਟ ਹੁੰਦੀ ਸੀ। ਪਹਿਲਾਂ ਉਹ ਇਲਾਜ ਕਰਾਉਂਦੇ ਆ ਜੀ, ਫਿਰ ਉਹ ਬਿੱਲ ਲੈਣ ਵਾਸਤੇ ਚੱਕਰ ਮਾਰਦੇ ਆ, ਫਿਰ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਂਦੇ ਆ, ਫਿਰ ਉਹ ਆਪਣੇ ਮਹਿਕਮੇ ਨੂੰ, ਫਿਰ ਉਹ ਹੈਲਥ ਮਹਿਕਮੇ ਨੂੰ ਜਾਂਦਾ, ਫਿਰ ਉਹ ਬਿੱਲ ਪਾਸ ਹੋ ਕੇ ਆਉਂਦਾ। ਅਲਟੀਮੇਟਲੀ ਉਹਨਾਂ ਨੂੰ 60 70 50 60 70% ਪੈਸੇ ਮਿਲਦੇ ਆ। ਉਹ ਸਾਰਿਆਂ ਵਾਸਤੇ ਵੀ ਉਹ ਇਹਦੇ ਵਿੱਚ ਕਵਰਡ ਹੈ। ਉਹਦੇ ਨਾਲ ਸਾਰੀ ਸਾਰੀ ਜਿਹੜੀ ਲੋਕਾਂ ਦੀ ਬੋਦਰੇਸ਼ਨ ਔਰ ਜਿਹੜੀ ਵੀ ਉਹਦੇ 'ਚ ਕਰਪਸ਼ਨ ਹੁੰਦੀ ਸੀ, ਸਾਡਾ ਮੈਨ ਪਾਵਰ ਬਹੁਤ ਲੱਗਦੀ ਸੀ ਉਹਦੇ ਉੱਤੇ, ਉਹ ਸਾਰਾ ਖਤਮ ਹੋ ਜਾਏਗਾ। ਲੇਕਿਨ ਜੇ ਕਿਸੇ ਦਾ 10 ਲੱਖ ਤੋਂ ਵੱਧ ਖਰਚਾ ਹੁੰਦਾ ਸਰਕਾਰੀ ਕਰਮਚਾਰੀ ਦਾ ਚਾਹੇ ਪੈਨਸ਼ਨਰਸ ਦਾ, ਉਹ ਕਲੇਮ ਭਰ ਸਕਦਾ।
ਬਹੁਤ ਚੰਗਾ ਕਦਮ ਹੈ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਦਾ, ਕਿ ਪੰਜਾਬ ਦੇ ਵਿੱਚ ਫਿਰ ਵੀ ਅਸੀਂ ਬਾਹਰ ਵੀ ਹੁਣ ਟਰਾਈ ਕੀਤਾ ਕਿ ਬਹੁਤ ਸਾਰੀਆਂ ਦਵਾਈਆਂ, ਮੰਨ ਲਓ ਪੰਜ ਦਵਾਈਆਂ ਡਾਕਟਰ ਸਾਹਿਬ ਨੇ ਲਿਖਤੀਆਂ, ਉਹ ਕਹਿੰਦੀ ਤਿੰਨ ਮਿਲਣਗੀਆਂ, ਦੋ ਬਾਹਰੋਂ, ਚਾਰ ਲਿਖਤੀਆਂ, ਉਹ ਕਹਿੰਦੀ ਦੋ ਇੱਥੋਂ ਮਿਲਣਗੀਆਂ, ਦੋ ਬਾਹਰੋਂ। ਮਤਲਬ ਇਹ ਚੀਜ਼ ਅਜੇ ਵੀ ਕਿਤੇ ਨਾ ਕਿਤੇ ਚੱਲ ਰਹੀ ਹੈ।
ਸਰ, ਮੈਂ ਉਹ 'ਚ ਐਡ ਕਰਦਾ, ਰਾਤ ਨੂੰ ਤਕਰੀਬਨ ਜਿਹੜੇ ਕੰਟੀਨ ਦੇ ਨਾਲ ਗੇਟ ਨੇ ਉਹ ਬੰਦ ਹੁੰਦੇ ਨੇਗੇ, ਕੋਈ ਸਿਕਿਉਰਿਟੀ ਪਰਪਸ ਹੋ ਸਕਦਾ ਹੈ।
ਹਾਂਜੀ,
ਪਰ ਕਈ ਵਾਰੀ ਕੀ ਹੁੰਦਾ ਹੈ ਕਿ ਉਹ ਪੇਸ਼ੈਂਟ ਆਇਆ ਸੀ ਸਰ, ਉਹ ਨਾ ਗੇਟ ਟੱਪ ਕੇ ਬਾਹਰ ਲੈ ਕੇ ਜਾ ਰਿਹਾ ਸੀਗਾ। 20 ਕੁ ਦਿਨ ਪਹਿਲਾਂ ਦੀ ਗੱਲ ਹੈ ਸਰ, ਮੈਡੀਸਨ ਲੈਣ ਵਾਸਤੇ।
ਕਿਸ ਚੀਜ਼ ਵਾਸਤੇ?
ਜਿਸ ਤਰ੍ਹਾਂ ਰੁਪਾਣਾ ਜੀ ਨੇ ਕਿਹਾ, ਉਹਨੂੰ ਮੈਡੀਸਨ ਅੰਦਰ ਨਹੀਂ ਸੀ ਮਿਲੀ ਤੇ ਉਹ ਕੰਧ ਟੱਪ ਕੇ ਨਾ ਬਾਹਰ ਗਿਆ ਤੇ ਮੈਂ ਉਹਨੂੰ ਪੁੱਛਿਆ ਮੈਂ ਕੀ ਕਹਿੰਦਾ ਜੀ ਅੰਦਰ ਨਹੀਂ ਮੈਨੂੰ ਦਵਾਈ ਮਿਲੀ। ਥੋੜ੍ਹਾ ਜਿਹਾ ਸਰ ਇਹਨੂੰ।
ਮੈਂ ਦੋਨਾਂ ਦਾ ਜਵਾਬ ਇਕੱਠੇ ਦੇ ਦਿੰਦਾ। ਇੱਕ ਤਾਂ ਮੈਂ ਗੱਲ ਦੁਬਾਰਾ ਕਲੀਅਰ ਕਰ ਰਿਹਾ ਜੀ, ਉਹ ਇਹ ਹੈਗੀ ਆ ਵੀ ਜਿਹੜਾ ਸਾਡਾ ਮੁਹੱਲਾ ਕਲੀਨਿਕ ਹੈ, ਆਮ ਆਦਮੀ ਕਲੀਨਿਕ ਹੈ, ਜਿਹਨੂੰ ਪ੍ਰਾਇਮਰੀ ਕੇਅਰ ਕਹਿੰਦੇ ਆ, ਉਹਦੇ 'ਚ 107 ਦਵਾਈਆਂ ਮਿਲਦੀਆਂ ਔਰ ਉਹ ਮਿਲ ਰਹੀਆਂ। ਟੈਸਟ ਹੋਣੇ ਆ 47, ਉਹ ਹੋ ਰਹੇ ਆ। ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲ ਹੈ ਔਰ ਜਿਹੜੇ ਸਾਡੇ ਸਬ ਡਿਵੀਜ਼ਨ ਹਸਪੀਟਲ ਆ ਜਾਂ CSCs ਆ, ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਉਹਦੇ ਵਿੱਚ ਸਾਡੀਆਂ ਤਕਰੀਬਨ ਪਹਿਲਾਂ ਬਹੁਤ 170 ਹੁੰਦੀਆਂ ਸੀ, ਹੁਣ ਉਹ 350 ਹੋ ਗਈਆਂ ਸਾਡੀਆਂ। ਉਹ ਸਾਰੀਆਂ ਦਵਾਈਆਂ ਉੱਥੇ ਮਿਲਦੀਆਂ, ਜੇ ਨਹੀਂ ਹੈ ਤਾਂ ਉੱਥੇ ਡਾਕਟਰ ਨੇ ਖਰੀਦ ਕੇ ਦੇਣੇ। OPD medicine ਦੀ ਗੱਲ ਕਰਦਾ ਵਾਂ। ਤੇ ਜਿਹੜਾ ਹੈਗਾ ਹੁਣ ਇਹ ਇਸ ਜਿਹੜੀ 10 ਲੱਖ ਦੀ ਯੋਜਨਾ, ਇਹਦੇ ਨਾਲ ਤਾਂ ਸਾਰਾ ਚੱਕਰ ਹੀ ਖਤਮ ਹੋ ਗਿਆ। ਜਿਹੜੇ ਪੇਸ਼ੈਂਟ ਦਾਖਲ ਹੈ, ਰਾਤ ਨੂੰ ਤਾਂ ਦਾਖਲ ਪੇਸ਼ੈਂਟ ਹੀ ਜਾਏਗਾ ਨਾ। ਇੱਕ ਤਾਂ ਤੁਹਾਡੇ ਸੁਵਿਧਾ ਸੈਂਟਰ ਸਾਹਮਣੇ ਬਣ ਗਿਆ ਹੋਇਆ, ਉਹਦੇ 'ਚ ਦੁਕਾਨ 24 ਘੰਟੇ ਖੁੱਲ੍ਹੀ ਹੁੰਦੀ ਹੈ ਜੀ।
ਯੈਸ।
ਹਾਂਜੀ, it is 24/7। ਮੈਂ ਦੇਖੋ ਦੁਬਾਰਾ ਚੈੱਕ ਕੀਤਾ, ਹਾਲਾਂਕਿ ਮੈਨੂੰ ਪਤਾ ਸੀਗਾ ਵੀ 24 ਘੰਟੇ ਖੁੱਲ੍ਹੀ ਹੁੰਦੀ ਹੈ। ਅਸੀਂ ਉਹ ਵੀ ਸਹੂਲਤ ਕੀਤੀ ਆ। ਸੁਵਿਧਾ ਸੈਂਟਰ ਅਸੀਂ ਸਾਰੇ ਸਰਕਾਰੀ ਹਸਪਤਾਲ 'ਚ ਬਣਾ ਰਹੇ ਹਾਂ, ਜਿੱਥੇ ਮੈਡੀਸਨ ਸ਼ਾਪ ਹੋਏਗੀ, 24 ਘੰਟੇ ਖੁੱਲ੍ਹੀ ਹੋਏਗੀ। ਜਿਹੜਾ ਮਰੀਜ਼ ਹੈ ਉਹਨੇ ਦਵਾਈ ਖਰੀਦਣੀ ਨਹੀਂ, ਉਹ ਆਪਣਾ ਸਾਡਾ ਇੰਟਰਨਲ ਮੈਕੈਨਿਜ਼ਮ ਹੋਏਗਾ, ਦਵਾਈ ਉੱਥੋਂ ਆ ਜਾਏਗੀ। ਹੁਣ ਜਦੋਂ ਪੈਸੇ ਆਉਣਗੇ ਉਹ ਸਾਰਿਆਂ ਦੇ ਖਾਤਿਆਂ ਦੇ ਵਿੱਚ ਪੈ ਜਾਣਗੇ, ਉਹ ਬਿੱਲ ਰੇਜ਼ ਕਰਨਗੇ। ਜਿਹੜਾ OPD ਦਾ ਹੈਗਾ ਸੀ, ਮੈਡੀਕਲ ਕਾਲਜਾਂ ਦੇ ਵਿੱਚ, ਟਰਸ਼ਰੀ ਕੇਅਰ ਦੇ ਵਿੱਚ OPD ਦੀ ਮੈਡੀਸਨ ਫ੍ਰੀ ਨਹੀਂ ਹੈ। ਉਹਦੇ ਕਈ ਕਾਰਨ ਹੈ ਜੀ। ਉਹਦੇ 'ਚ ਸਾਡੇ ਕੋਲੇ ਬਾਹਰੋਂ ਦੂਜੇ ਸਟੇਟਸ ਤੋਂ ਪੇਸ਼ੈਂਟਸ ਆਉਂਦੇ ਆ, ਦੂਜਾ ਹੁੰਦਾ, ਉਹਦੇ 'ਚ ਕਾਫੀ ਕੁਛ ਹੁੰਦਾ। ਇੱਥੇ OPD ਦੀ ਦਵਾਈ ਜਿਹੜੀ ਹੈਗੀ ਆ, ਉਹ ਅਸੀਂ ਜਿਹੜੇ ਪੰਜਾਬ ਦੇ ਬੰਦੇ ਆ, ਉਹ ਇੱਥੋਂ ਪਰਚੀ ਕਰਾ ਕੇ ਆਪਣਾ ਇਲਾਜ ਕਰਾ ਕੇ ਉਹ ਆਪਣੇ ਜਿਹੜਾ ਜ਼ਿਲ੍ਹਾ ਹਸਪਤਾਲ, ਜਿਹੜਾ ਉਹਨਾਂ ਦਾ ਨੀਅਰੈਸਟ ਸਰਕਾਰੀ ਹਸਪਤਾਲ, ਉੱਥੋਂ ਜਾ ਕੇ ਦਵਾਈ ਲੈ ਸਕਦੇ।
ਸਰ, ਵੋਟਰ ਕਾਰਡ ਵੀ ਜ਼ਰੂਰੀ
ਇਹਦੇ ਵਾਸਤੇ ਵੋਟਰ ਕਾਰਡ ਜ਼ਰੂਰੀ ਆ ਜੀ। ਦੋ ਡਾਕੂਮੈਂਟ ਰੱਖਿਆ ਸੀ, ਇੱਕ ਆਧਾਰ ਕਾਰਡ ਹੈ, ਇੱਕ ਵੋਟਰ ਕਾਰਡ ਹੈ।
ਜੀ।
ਜਿਹੜਾ ਬੱਚਾ ਛੋਟਾ ਜਿਹਦਾ ਅਜੇ ਵੋਟਰ ਕਾਰਡ ਨਹੀਂ ਮਿਲਿਆ, ਉਹਦਾ ਜਨਮ ਦਾ ਸਰਟੀਫਿਕੇਟ ਮਾਂ ਬਾਪ ਦੇ ਸੰਬੰਧ ਉਹਦੇ ਵਾਸਤੇ।
ਸਰ, ਜੇ ਵੋਟਰ ਕਾਰਡ ਨਾ ਹੋਵੇ ਫਿਰ ਕੋਈ?
ਵੋਟਰ ਕਾਰਡ ਨਾ ਹੋਵੇ ਤਾਂ ਇਹਦਾ ਇੱਕ ਫਾਇਦਾ ਵੀ ਹੋ ਰਿਹਾ ਜੀ, ਅਸੀਂ ਵੋਟਰ ਕਾਰਡ ਬਣਾ ਦਿੰਦੇ ਹਾਂ, ਹਫ਼ਤੇ ਬਾਅਦ ਉਹਦਾ ਕਾਰਡ ਬਣ ਜਾਂਦਾ।
ਯਾਨੀ ਕਿ ਉਹ ਕੰਪਲਸਰੀ ਹੈ?
ਜ਼ਰੂਰੀ ਹੈ ਜੀ, ਉਹ ਜ਼ਰੂਰੀ ਹੈ ਜੀ, ਕਿਉਂਕਿ ਜਿਹੜਾ ਤੁਹਾਨੂੰ ਇਹ ਅਧਿਕਾਰ ਮਿਲਿਆ ਨਾ ਜੀ, ਚਾਹੇ ਤੁਹਾਨੂੰ ਸਿਹਤ ਦੀ ਸਹੂਲਤ ਮਿਲੀ ਆ, ਬਿਜਲੀ ਦਾ ਬਿੱਲ ਜ਼ੀਰੋ ਹੋਇਆ ਔਰ ਜਿਹੜਾ ਹਸਪਤਾਲ ਦਾ ਬਿੱਲ ਜ਼ੀਰੋ ਹੋਇਆ, ਜਾਂ ਤੁਹਾਡੇ ਕਿਸਾਨਾਂ ਨੂੰ ਪਾਣੀ ਮਿਲਿਆ, ਜੇ 63-64 ਹਜ਼ਾਰ ਨੌਜਵਾਨਾਂ ਨੂੰ ਨੌਕਰੀ ਮਿਲੀ ਆ, ਉਹ ਤੁਹਾਡੀ ਵੋਟ ਦੀ ਤਾਕਤ ਹੈ। ਇਹਨੂੰ ਅੰਡਰ ਐਸਟੀਮੇਟ ਨਾ ਕਰੋ। ਵੋਟ ਦੀ ਤਾਕਤ ਦਾ ਸਹੀ ਇਸਤੇਮਾਲ ਕਰੋ। ਜੇ ਤੁਸੀਂ ਸਹੀ ਇਸਤੇਮਾਲ ਕੀਤਾ ਤਾਂ ਤੁਹਾਨੂੰ ਆ ਜਿਹੜੀਆਂ ਚੀਜ਼ਾਂ, ਮੈਂ ਤੁਹਾਨੂੰ 20 ਚੀਜ਼ਾਂ ਹੋਰ ਗਿਣਾ ਸਕਦਾ ਜੀ, ਠੀਕ ਹੈ। ਸਾਡੇ ਹੁਣ ਇਸ ਮੁੱਖ ਮੰਤਰੀ ਸਿਹਤ ਯੋਜਨਾ ਦੇ ਨਾਲ ਮਤਲਬ ਹਜ਼ਾਰਾਂ ਜੌਬਸ ਕ੍ਰੀਏਟ ਹੋ ਰਹੀਆਂ। ਇਸ ਕਰਕੇ ਮੈਂ ਕਹਿੰਦਾ ਕਿ ਬੱਚਿਆਂ ਨੂੰ ਵੀ ਇੱਕ ਤਾਂ ਗੋਲੀਆਂ ਤੋਂ ਦੂਰ ਰਹੋ, ਨਸ਼ੇ ਵਾਲੀਆਂ ਤੋਂ ਵੀ, ਚਲਾਉਣ ਵਾਲੀਆਂ ਤੋਂ ਵੀ। ਲੈਪਟਾਪ ਦਾ ਜ਼ਮਾਨਾ, AI ਦਾ ਜ਼ਮਾਨਾ, ਲੈਪਟਾਪ ਚੁੱਕੋ, ਸਾਡੇ ਕੋਲੇ ਆ ਜਾਓ। ਜੇ ਨਹੀਂ ਹੋਏ ਤਾਂ ਅਸੀਂ ਉਹ ਵੀ ਦੇ ਦਾਂਗੇ, ਸਾਰੀ ਇਕਵਿਪਮੈਂਟ ਦੇ ਦਾਂਗੇ ਅਸੀਂ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ, if you want to work, if you have a laptop, I have a work for you, ਠੀਕ ਹੈ ਜੀ। ਨਾਲੇ ਕੰਮ ਕਰੋ, ਲੋਕਾਂ ਦੇ ਕਾਰਡ ਬਣਾਓ, ਨਾਲੇ ਪੁੰਨ ਤੇ ਨਾਲੇ ਫੜੀਆਂ।